ਨਾਲ ਇਦਾਂ ਵੀਡੀਓ ਬਣਾਉਣੀ ਇਦਾਂ ਲੈਣਾ।
ਇੱਦਾਂ ਚੜ ਗਈ ਜੀ।
ਹਾਂਜੀ, ਆ ਜਾਓ, ਆ ਜਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਿਆਸ ਦਰਿਆ ਤੇ ਪਹੁੰਚੇ ਹਾਂ ਜੀ ਤੇ ਬਹੁਤ ਪਾਣੀ ਪਿੱਛੋਂ ਛੱਡਿਆ ਜਾ ਰਿਹਾ ਤੇ ਉਹਦੀ ਮੈਜਰਮੈਂਟ ਕਰਨ ਦੇ ਲਈ, ਗੇਜ ਮਾਰਨ ਦੇ ਲਈ ਵੀ ਕਿੰਨਾ ਪਾਣੀ ਆ ਤੇ ਕਿੰਨਾ ਪਿੱਛੋਂ ਆਉਣਾ, ਉਹਦਾ ਕੀ ਨੁਕਸਾਨ, ਉਹ ਸਾਰਾ ਜਿਹੜਾ ਵਿਭਾਗ ਜਿਹੜੇ ਨਾਲ ਆਏ ਹੋਏ ਆ। ਆ ਜੰਤਰ ਆ ਜਿਹੜਾ ਤਕਰੀਬਨ 60 ਲੱਖ ਦੀ ਇਹ ਮਸ਼ੀਨ ਆ ਜਿਹੜੀ, ਇਹਨਾਂ ਜਿਹੜਾ ਨਾਪਾ ਮਾਰਨਾ। ਹੁਣ ਬਿਆਸ ਦਰਿਆ ਦੇ ਵਿੱਚ ਪਾਣੀ ਬਹੁਤ ਆ ਤੇ ਵੀ ਜੇ ਕਿੰਨਾ ਆਊਗਾ, ਕਿੰਨਾ ਨੁਕਸਾਨ ਕਰ ਸਕਦਾ ਪਾਣੀ, ਇਹ ਸਾਰਾ ਜਿਹੜਾ ਮੈਜਰਮੈਂਟ ਕੀਤੀ ਜਾਊਗੀ।
ਕਰ ਲੈ ਗੱਲ।
ਤੇ ਇਧਰ ਲੈਪਟਾਪ ਦੇ ਨਾਲ ਜਿਹੜਾ ਬਾਈ ਹੁਣੀ ਇਹ ਦੇਖ ਰਹੇ ਆ, ਇਹ ਅੰਮ੍ਰਿਤਸਰੋਂ ਟੀਮ ਆਈ ਹੋਈ ਆ ਤੇ ਬਾਕੀ ਜਰੂਰ ਨਾਲ ਨਾਲ ਬਣੇ ਰਹੋ, ਤੁਹਾਨੂੰ ਦਿਖਾ ਲਾਂਗੇ ਨਾਲ।
ਹਾਂਜੀ, ਕਰੋ ਕਰੋ ਜੀ।
ਆ ਫੜੀ ਲੱਭੀ ਪੁੱਤ।
ਸੁੱਖੇ।
ਆ ਤਾਂ ਕੋਈ ਬਣਾ ਦੇ ਵੀਡੀਓ ਬਣਾ। ਉਹ ਤਾਂ ਬਣਦੀ ਹੈ, ਕੋਈ ਟੈਨਸ਼ਨ ਨਾ ਬਣਦੀ ਵੀ। ਆ ਫੜੀ।
ਲਿਆਓ ਜੀ।
ਠੀਕ ਆ ਜੀ, ਆਪਣੀ ਆ ਜਿਹੜੀ ਸੀਟ ਤੁਹਾਡੀ ਵੇਖ ਲਓ, ਠੀਕ ਆ।
ਤੱਕਿਓ।
ਇਹ ਸਰ ਦੇਖੋ, ਸੀਟ ਠੀਕ ਆ।
ਇਹ ਫਰੰਟ ਇੱਧਰ ਜਾਣਾ
ਹਾਂ, ਆ ਫਰੰਟ ਆ ਹੁਣ।
ਤੁਸੀਂ ਇੱਥੇ ਆਓ।
ਤੱਕ ਮਾਰੋ ਪਿੱਛੇ ਨੂੰ। ਹਾਂ, ਮਾਰੋ, ਤੱਕ ਤੱਕ ਤੱਕ। ਇੱਕ ਮਿੰਟ, ਇੰਜਨ ਥੱਲੇ ਲੱਗਾ ਲੱਗਾ।
ਆ ਰਾਈਟ ਦੇ ਰਾਈਟ ਨਾ।
ਗਾਂਹ ਨੂੰ ਕਰੋ ਮਾੜਾ।
ਲੈਫਟ
ਲੈਫਟ ਲੈਫਟ।
ਗਾਂਹ ਨੂੰ ਕਰੋ, ਚੱਕੋ।
ਲੈਫਟ।
ਯਾਰ ਬਾਈ, ਆਹ ਤੱਕ ਮਾਰੋ।
ਉਨੀ ਕੁ ਰੱਸੀ ਛੱਡਣੀ, ਮੀਟਰ 2 ਮੀਟਰ ਛੱਡ ਲੈਣੀ, ਬਾਕੀ ਛੱਡ
ਬਾਈ, ਹਾਂ, ਉਹ ਮਾੜਾ ਇੰਜਨ ਥੱਲੇ ਲੱਗ ਗਿਆ।
ਵੀਡੀਓ ਕਾਲ ਕਰਨ ਦੇ ਸਰ।
ਫੇਸ ਤੇ ਰੱਖਣਾ।
ਹਾਂ ਹਾਂ, ਇਹ ਤਾਂ ਸਾਰੇ ਹੀ ਦਿਖਾਈ ਜਾ ਨਾ।
ਠੀਕ ਹੈ ਜੀ।
ਥੋੜਾ ਜਿਹਾ ਲਾਉਣਾ ਸੀ।
ਆ ਮਾੜਾ ਜਿਹਾ ਭਾਜੀ।
ਖਿੱਚੋ ਯਾਰ ਮਾੜਾ।
ਫੜੀ ਮੇਰੀ ਯਾਰ ਫੋਨ ਫੜੀ ਮੇਰਾ ਫੋਨ। ਰਵੀ ਲੋਕ ਜੇਬ ਚ ਪਾ ਲਾ ਮੇਰਾ ਫੜੀ।
ਬਣੀ ਆਪਣਾ ਹੀ ਹਾਂ।
ਆ ਲਾ।
ਸੁੱਖੇ ਮਾੜੇ ਥੱਲੇ ਕਰਾਣੀ ਵੀਡੀਓ ਥੋੜੀ ਥੋੜਾ ਡਾਊਨ, ਥੋੜਾ ਜਿਹਾ ਹੋਰ ਥੱਲੇ।
ਚੱਕੋ ਇੰਜਨ।
ਥੋੜਾ ਜਿਹਾ ਹੋਰ ਤੋਂ ਅੱਗੇ ਹੋ ਜਾਏ ਮਾੜੇ ਜਿਹੇ ਹੋਰ।
ਕੋਈ ਨਹੀਂ, ਮਾੜੀ ਜੀ ਗਾਂਹ ਵੀ ਕਰ ਦੋ।
ਨਹੀਂ ਬਣਦੀ ਗੱਲ, ਉਤਰੀਏ। ਅੱਗੇ ਨੂੰ ਖਿੱਚੋ ਯਾਰ, ਮਾਰੋ ਧੱਕਾ ਲਾਓ। ਇੰਨੇ ਜਾਣੇ ਆ ਯਾਰ। ਹਾਂ, ਹੋਰ ਪਹਿਲ ਹੋ ਗਿਆ।
ਆ ਭਾਜੀ, ਹੈਲੋ।
ਨਹੀਂ ਹੋਇਆ, ਥੋੜਾ ਜਿਹਾ ਹੋਰ। ਆ ਜਾਓ ਬਾਈ, ਉਤਰੇ ਹੋ ਯਾਰ, ਰੱਸਾ ਖਿੱਚ ਲਓ ਯਾਰ। ਆ ਲੈਪਟਾਪ ਵਾਲਾ ਬਾਈ ਰਹਿਣ ਤੋਂ, ਬਾਕੀ ਆ ਜਾਓ ਯਾਰ, ਦੋ ਕੁ ਜਣੇ ਆਓ ਯਾਰ।
ਕਰਨਾ ਪੈਣਾ ਦੋ ਜਣਿਆਂ ਨੂੰ।
ਯਾਰ ਵਿੱਚ ਲਵੀ ਬਾਅਦ ਚੱਕ ਹੋ ਗਿਆ, ਕੱਢੋ ਹੁਣ, ਕੱਢੋ, ਚੱਕੋ ਉਹਨੂੰ।
ਹੋਰ ਧੱਕੇ ਮਾਰਿਆ, ਖਿੱਚੋ ਖਿੱਚੋ ਯਾਰ। ਵਾਹ ਵਾਹ, ਹਾਂ ਚਲੋ ਹੁਣ ਧੱਕਾ ਲਾਓ ਪਿੱਛੇ ਨੂੰ, ਲਾਓ ਜੋ ਚੱਕੀ ਬਾਈ ਆ, ਲਾਓ ਧੱਕਾ। ਚਲੋ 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 ਚਲੋ, ਲਾਓ ਲਾਓ ਧੱਕਾ ਪਿੱਛੇ ਨੂੰ, ਲਾਓ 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 ਲਾਓ, ਹਾਂ ਹੋਰ ਮਾਰੋ, ਹੋਰ ਮਾਰੋ,
ਬੈਲੈਂਸ ਦੱਸ ਦਿਓ ਇਹਨਾਂ ਨੂੰ ਕਿੱਦਾਂ ਰੱਖਣਾ ਵਾ।
ਮਾਰੋ, ਹੋਰ ਧੱਕਾ ਮਾਰ ਦੇ,
ਬੋਰਡ ਦਾ ਨਹੀਂ, ਇਹਨਾਂ ਨੂੰ ਪੁੱਛ ਲਓ ਨਾ ਬੈਲੈਂਸ ਕਿੱਦਾਂ ਬੋਰਡ ਦਾ ਰੱਖਣਾ ਵਾ।
ਕਰ ਪਿੱਛੇ ਕਰ।
ਧਿਆਨ ਨਾਲ।
ਨਾਰਮਲ ਰੱਖਿਆ ਸਪੀਡ।
ਕੋਈ ਨਹੀਂ, ਚਲੋ ਤੁਸੀਂ ਰੈਡੀ ਹੋ ਤੁਹਾਡਾ?
ਆ ਫੜ, ਮੈਂ ਮਾਰਦਾ। ਫੜੀ।